ਨੂੰ, ਰੱਬ ਦੀ ਬੰਦਗੀ ਨੂੰ ਸਿਜਦਾ ਕਰੇ ਜਮਾਨਾ, ਸਿਮਰਨ ਕਰ ਕਰਕੇ, ਸਿਮਰਨ ਕਰ ਕਰਕੇ ਬਣ ਗਏ ਮਰਦ ਮਹਾਨਾ ਰੱਬ ਦੀ ਬੰਦਗੀ ਨੂੰ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਤੁਸੀਂ ਹੋ ਪੁਰਖ ਮਹਾਨੀ।
ਭਗਤੀ ਕਰਨੀ, ਭਲਾ ਮਨਾਉਣਾ, ਸਿੱਖ ਦੀ ਇਹ ਨਿਸ਼ਾਨੀ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਤੁਸੀਂ ਹੋ ਪੁਰਖ ਮਹਾਨੀ।
ਭਗਤੀ ਕਰਨੀ, ਭਲਾ ਮਨਾਉਣਾ, ਸਿੱਖ ਦੀ ਇਹ ਨਿਸ਼ਾਨੀ।
ਸਾਰਿਆਂ ਦਾ ਭਲਾ ਮੰਗਦੇ, ਸਾਰਿਆਂ ਦਾ ਭਲਾ ਮੰਗਦੇ, ਇੱਥੇ ਕੋਈ ਨਾ ਦਿਸੇ ਬੇਗਾਨਾ, ਸਿਮਰਨ ਕਰ ਕਰਕੇ, ਸਿਮਰਨ ਕਰ ਕਰਕੇ ਬਣ ਗਏ ਮਰਦ ਮਹਾਨਾ ਰੱਬ ਦੀ ਬੰਦਗੀ ਨੂੰ।
ਜੀਓ ਜੀਓ ਜੀਓ।
ਸਾਸ ਗਿਰਾਸ ਅਰਾਧ ਵਾਹਿਗੁਰੂ ਮਾਂ ਜਗਤ ਵਿੱਚ ਪਾਇਆ।
ਮਾਇਆ ਵਿੱਚ ਗੁਲਤਾਨ ਬੰਦੇ ਦਾ ਸੋਇਆ ਮਨ ਜਗਾਇਆ।
ਸਾਸ ਗਿਰਾਸ ਅਰਾਧ ਵਾਹਿਗੁਰੂ ਮਾਨ ਜਗਤ ਵਿੱਚ ਪਾਇਆ।
ਮਾਇਆ ਵਿੱਚ ਗੁਲਤਾਨ ਬੰਦੇ ਦਾ ਸੋਇਆ ਮਨ ਜਗਾਇਆ।
ਅਨਹਦ ਸੁਣ ਸੁਣ ਕੇ, ਅਨਹਦ ਸੁਣ ਸੁਣ ਕੇ ਹੋ ਗਿਆ ਦੀਦ ਦੀਵਾਨਾ ਰੱਬ ਦੀ ਬੰਦਗੀ ਨੂੰ। ਮਨ ਨੀਵਾਂ ਤੇ ਸ਼ਰਧਾ ਲੈ ਕੇ ਜੋ ਇਸ ਦਰ ਤੇ ਆਉਂਦੇ, ਚਰਨ ਧੂੜ ਨੂੰ ਮਸਤਕ ਲਾ ਕੇ ਚਾਰ ਪਦਾਰਥ ਪਾਉਂਦੇ। ਮਨ ਨੀਵਾਂ ਤੇ ਸ਼ਰਧਾ ਲੈ ਕੇ ਜੋ ਇਸ ਦਰ ਤੇ ਆਉਂਦੇ,
ਚਰਨ ਧੂੜ ਨੂੰ ਮਸਤਕ ਲਾ ਕੇ ਚਾਰ ਪਦਾਰਥ ਪਾਉਂਦੇ।
ਮਨ ਨੀਵਾਂ ਤੇ ਸ਼ਰਧਾ ਲੈ ਕੇ ਜੋ ਇਸ ਦਰ ਤੇ ਆਉਂਦੇ,
ਚਰਨ ਧੂੜ ਨੂੰ ਮਸਤਕ ਲਾ ਕੇ ਚਾਰ ਪਦਾਰਥ ਪਾਉਂਦੇ।
ਰਿੱਧੀਆਂ ਸਿੱਧੀਆਂ ਦਾ, ਰਿੱਧੀਆਂ ਸਿੱਧੀਆਂ ਦਾ ਇਹ ਭਰਪੂਰ ਖਜ਼ਾਨਾ ਰੱਬ ਦੀ ਬੰਦਗੀ ਨੂੰ। ਕਿਰਤ ਕਰੋ ਤੇ ਵੰਡ ਕੇ ਵਰਤੋ, ਇਹ ਧਰਮ ਦੀਆਂ ਰੀਤਾਂ।
ਠੀਕ ਹੈ ਜੀ, ਠੀਕ ਹੈ।
ਸੇਵ ਕੀਤੀ ਸੰਤੋਖਈ, ਸੇਵ ਕੀਤੀ ਸੰਤੋਖਈ, ਜਿਨੀ ਸੱਚੋ ਸੱਚ ਧਿਆਇਆ। ਉਹਨੀ ਮੰਦੈ ਪੈਰ ਨਾ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ।
ਜੀਓ ਜੀਓ।
ਉਹਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸੀ ਅਗਲਾ ਨਿਤ ਦੇਵਹਿ ਚੜ੍ਹੇ ਸਵਾਇਆ, ਵਡਿਆਈ ਵੱਡਾ ਪਾਇਆ। ਕਿਰਤ ਕਰੋ ਤੇ ਵੰਡ ਕੇ ਵਰਤੋ, ਇਹ ਧਰਮ ਦੀਆਂ ਰੀਤਾਂ। ਹੱਕ ਪਰਾਇਆ ਨਫ਼ਰਤ ਛੱਡੋ, ਸਭ ਨਾਲ ਕਰੋ ਪ੍ਰੀਤਾਂ। ਕਿਰਤ ਕਰੋ ਤੇ ਵੰਡ ਕੇ ਵਰਤੋ, ਇਹ ਧਰਮ ਦੀਆਂ ਰੀਤਾਂ।
ਹੱਕ ਪਰਾਇਆ ਨਫ਼ਰਤ ਛੱਡੋ, ਸਭ ਨਾਲ ਕਰੋ ਪ੍ਰੀਤਾਂ।
ਨੂਰ ਵੀ ਸੁਭਾਗਾ ਹੋ ਗਿਆ, ਨੂਰ ਵੀ ਸੁਭਾਗਾ ਹੋ ਗਿਆ, ਗਾ ਕੇ ਸਿਫਤ ਤਰਾਨਾ। ਸਿਮਰਨ ਕਰ ਕਰਕੇ, ਸਿਮਰਨ ਕਰ ਕਰਕੇ, ਬਣ ਕੇ ਮਰਦ ਮਹਾਨਾ। ਰੱਬ ਦੀ ਬੰਦਗੀ ਨੂੰ, ਰੱਬ ਦੀ ਬੰਦਗੀ ਨੂੰ ਸਿਜਦਾ ਕਰੇ ਜਮਾਨਾ। ਸਿਮਰਨ ਕਰ ਕਰਕੇ, ਸਿਮਰਨ ਕਰ ਕਰਕੇ, ਬਣ ਕੇ ਮਰਦ ਮਹਾਨਾ। ਰੱਬ ਦੀ ਬੰਦਗੀ ਨੂੰ,
ਬੰਦਗੀ ਨੂੰ।
ਸਤਿਕਾਰਯੋਗ ਖਾਲਸਾ ਜੀ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਮਿੱਠੜੀ ਸੱਦ ਸੁਣ ਕੇ ਇਹ ਦੂਰ ਦੂਰ ਤੋਂ ਸੰਗਤਾਂ ਆਈਆਂ ਨੇ। ਬਾਲ ਬਿਰਧ ਜਵਾਨ ਸਭ ਮਾਈ ਭਾਈ ਸ਼ਰਧਾ ਹਿਰਦਿਆਂ ਵਿੱਚ ਲਿਆਈਆਂ ਨੇ। ਹੱਥੀਂ ਕਰਨ ਸੇਵਾ। ਦੇਖੋ, ਜਿਹੜਾ ਰੱਬ ਦੀ ਬੰਦਗੀ ਕਰਨ ਵਾਲੀ ਆਤਮਾ ਹੁੰਦੀ ਹੈ ਨਾ, ਉਹ ਹਰ ਕਾ ਸੇਵਕ ਹਰ ਹੀ ਜਿਹਾ, ਹਰ ਹਰ ਜਨ ਦੂਈ ਏਕ ਹੈ ਬਿਬ ਵਿਚਾਰ ਕਿਛ ਨਾਹੀ। ਰੱਬ ਵਿੱਚ ਤੇ ਰੱਬ ਦੀ ਬੰਦਗੀ ਕਰਨ ਵਾਲੇ ਪਿਆਰਿਆਂ ਵਿੱਚ ਕੋਈ ਭਿੰਨ ਭੇਦ ਤੇ ਕੋਈ ਅੰਤਰ ਨਹੀਂ ਹੁੰਦਾ, ਇੱਕੋ ਹੀ ਰੂਪ ਹੁੰਦਾ, ਉਹ ਪਰਮਾਤਮਾ ਦਾ ਰੂਪ ਹੁੰਦੇ ਹੈ। ਉਹਨਾਂ ਦੇ ਜਨਮ ਦੀ ਖੁਸ਼ੀ ਅੰਦਰ ਹੱਥੀਂ ਕਰਨ ਸੇਵਾ, ਮੁਖੋਂ ਸ਼ਬਦ ਗਾਵਨ। ਤੁਸੀਂ ਗੁਰੂ ਕੇ ਲੰਗਰ ਹਾਲ ਵਿੱਚ ਜਾ ਕੇ ਦੇਖੋ, ਦਰਸ਼ਨ ਕਰੋ, ਕਿੰਨੀ ਸ਼ਰਧਾ ਭਾਵਨਾ ਨਾਲ ਗੁਰੂ ਕੀ ਸੰਗਤ ਦੀ ਸੇਵਾ ਕਮਾਈ ਜਾ ਰਹੀ ਹੈ। ਹੱਥੀਂ ਕਰਨ ਸੇਵਾ, ਮੁਖੋਂ ਸ਼ਬਦ ਗਾਵਨ। ਜਿਨ੍ਹਾਂ ਉੱਤੇ ਗੁਰੂ ਦੀ ਕਿਰਪਾ, ਉਹ ਲੰਗਰ ਸਜਾ ਕੇ ਵਰਤਾ ਰਹੇ ਨੇ, ਸੇਵਾ ਕਰ ਰਹੇ ਨੇ, ਬਰਤਨਾਂ ਦੀ ਸਫਾਈ ਹੋ ਰਹੀ ਹੈ।
ਤੇ ਜਿਨ੍ਹਾਂ ਉੱਤੇ ਬਹੁਤੀ ਰੱਬ ਦੀ ਕਿਰਪਾ ਨਾਲ ਗੁਰੂ ਦੇ ਚਰਨਾਂ ਵਿੱਚ, ਗੁਰੂ ਦੀ ਗੋਦ ਵਿੱਚ ਬੈਠੇ ਨੇ, ਮੁਖੋਂ ਸ਼ਬਦ ਗਾਵਣ। ਕੋਈ ਗੁਰੂ ਦਾ ਸ਼ਬਦ ਸੁਣ ਰਿਹਾ ਹੈ ਤੇ ਕੋਈ ਸੁਣਾ ਰਿਹਾ ਹੈ। ਮਹਾਰਾਜ ਕਹਿੰਦੇ ਸੁਣਤੇ ਪੁਨੀਤ ਕਹਤੇ ਪਵਿੱਤ। ਜਿਹੜੇ ਕਹਿਣ ਵਾਲੇ ਉਹਨਾਂ ਨਾਲੋਂ ਸੁਣਨ ਵਾਲਿਆਂ ਦਾ ਦਰਜਾ ਮੇਰੇ ਗਰੀਬ ਨਵਾਜ ਨੇ ਪਹਿਲਾਂ ਰੱਖਿਆ ਹੈ। ਤੁਸੀਂ ਬੜੇ ਭਾਗਾਂ ਵਾਲੇ ਹੋ, ਕੋਈ ਸੇਵਾ ਕਮਾ ਰਿਹਾ ਹੈ, ਕੋਈ ਬਾਣੀ ਦੇ ਬਚਨ ਸੁਣ ਰਿਹਾ ਹੈ, ਕਿਸੇ ਅਰਸ਼ ਦੇ ਨੂਰ ਦੀ ਪ੍ਰੀਤ ਖਾਤਰ ਸੱਚੇ ਸਾਹਿਬ ਦੇ ਦਿਲਾਂ ਨੂੰ ਭਾਈਆਂ ਨੇ। ਗੁਰੂ ਦਰ ਤੇ ਆ ਕੇ ਕੋਈ ਸੇਵਾ ਕਰੇ, ਕੋਈ ਬਾਣੀ ਪੜ੍ਹੇ, ਕੋਈ ਸੁਣੇ, ਕੋਈ ਸੁਣਾਵੇ, ਸਭ ਦੀ ਹਾਜ਼ਰੀ ਦਰ ਪ੍ਰਵਾਨ ਹੁੰਦੀ ਹੈ। ਇੱਕ ਵਾਰ ਉਹਨਾਂ ਮਹਾਂਪੁਰਸ਼ਾਂ ਜਿਨ੍ਹਾਂ ਦਾ ਅੱਜ ਜਨਮ ਦਿਨ ਮਨਾਇਆ ਜਾ ਰਿਹਾ ਐਡਮਿੰਟਨ ਵਿੱਚ, ਉਹਨਾਂ ਦੀ ਭਗਤੀ ਤੇ ਬੰਦਗੀ ਦਾ ਧਿਆਨ ਧਰ ਕੇ ਤੁਸੀਂ ਸਾਰੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਲੜੀਵਾਰ ਜਿਹੜੀ ਇਤਿਹਾਸਕ ਪ੍ਰਸੰਗ ਚੱਲ ਰਿਹਾ ਸੀ, ਉਹ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਦੇ ਪਵਿੱਤਰ ਜੀਵਨ ਵਿੱਚੋਂ। ਤੁਹਾਨੂੰ ਪਤਾ ਹੈ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ, ਅਕਾਲ ਤਖਤ ਦੀ ਸਿਰਜਣਾ ਕੀਤੀ, ਦੋ ਨਿਸ਼ਾਨ ਸਾਹਿਬ ਝੁਲਾਏ, ਕਿਲ੍ਹਾ ਤਿਆਰ ਕਰਵਾਇਆ, ਅੰਮ੍ਰਿਤਸਰ ਦੀ ਰਖਵਾਲੀ ਵਾਸਤੇ ਫੌਜਾਂ ਤਿਆਰ ਕੀਤੀਆਂ, ਮੱਲ ਕੁਸ਼ਤੀਆਂ ਮਹਾਰਾਜ ਨੇ ਸ਼ੁਰੂ ਕੀਤੀਆਂ। ਸੱਚੇ ਪਾਤਸ਼ਾਹ ਨੇ ਕਿਹਾ ਚੰਗੀਆਂ ਖੁਰਾਕਾਂ ਖਵਾਓ ਤੇ ਮਿਹਨਤਾਂ ਮਾਰੋ, ਕੌਡੀ ਖੇਡੋ, ਪਹਿਲਵਾਨੀਆਂ ਕਰੋ ਤੇ ਆਪਣੇ ਚੰਗੇ ਜਿਸਮ ਤਿਆਰ ਕਰੋ। ਇਹ ਸ਼ਬਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕਹੇ। ਸਤਿਗੁਰੂ ਕਹਿੰਦੇ ਜੇ ਕਿਸੇ ਸਿੱਖ ਨੇ ਗੁਰੂ ਦੀ ਖੁਸ਼ੀ ਲੈਣੀ ਹੈ ਨਾ, ਚੰਗਾ ਘੋੜਾ ਗੁਰੂ ਨਾਨਕ ਦੇ ਘਰ ਵਿੱਚ ਲੈ ਕੇ ਆਓ, ਚੰਗਾ ਜਵਾਨ ਭੇਟਾ ਕਰੋ ਮਹਾਰਾਜ ਦੇ ਚਰਨਾਂ ਵਿੱਚ। ਦੇਸ਼ ਦੀ ਇੱਜ਼ਤ ਤੇ ਅਣਖ ਬਚਾਉਣ ਵਾਸਤੇ ਪਰਮਾਤਮਾ ਦੀ ਰੱਬੀ ਰਹਿਮਤ ਕੰਮ ਕਰਦੀ ਹੈ। ਇਸ ਵਾਸਤੇ ਭਾਗਾਂ ਵਾਲਿਓ ਆਓ, ਜੇ ਆਉਣਾ ਹੈ ਤੇ ਚੰਗਾ ਘੋੜਾ ਤੇ ਚੰਗਾ ਜਵਾਨ ਤੇ ਚੰਗਾ ਹਥਿਆਰ ਲੈ ਕੇ, ਹਥਿਆਰ ਤੋਂ ਬਗੈਰ ਬੰਦੇ ਦੀ ਇੱਜ਼ਤ ਸਲਾਮਤ ਨਹੀਂ ਰਹਿ ਸਕਦੀ। ਇਹ ਸ਼ਬਦ ਗੁਰੂ ਹਰਗੋਬਿੰਦ ਸਾਹਿਬ ਨੇ ਕਹੇ। ਇਸ ਹੁਕਮ ਨੂੰ ਸੁਣ ਕੇ ਉਹ ਜਿਹੜੀ ਕਾਬਲ ਕੰਧਾਰ ਦੀ ਸੰਗਤ ਹੈ, ਉੱਥੋਂ ਦੇ ਜਿਹੜੇ ਸ਼ਰਧਾਲੂ ਹੈ ਨਾ, ਉਹਨਾਂ ਨੇ ਦੋ ਕੀਮਤੀ ਘੋੜੇ ਖਰੀਦੇ। ਜਦੋਂ ਖਰੀਦ ਕੇ ਲਾਹੌਰ ਲਿਆਏ ਨਾ ਮਹਾਰਾਜ ਨੂੰ ਭੇਟਾ ਕਰਨ ਵਾਸਤੇ, ਸਰਕਾਰ ਨੇ ਖੋਹ ਲਏ। ਅਮਾਨਤ ਤਾਂ ਗੁਰੂ ਦੀ ਹੈ ਨਾ, ਇਹ ਗੱਲ ਵੱਖਰੀ ਹੈ ਕਿਸੇ ਕੇ ਰਾਜ ਭਾਗ ਦਾ ਜ਼ੋਰ ਹੈ ਤੇ ਉਹ ਦੂਜਿਆਂ ਨੂੰ ਤੰਗ ਕਰੇ ਤੇ ਉਹਨਾਂ ਦੀਆਂ ਅਮਾਨਤਾਂ ਖੋਹ ਕੇ ਆਪਣੇ ਕਬਜ਼ ਕਰ ਲਵੇ, ਲੇਕਿਨ ਕਿਸੇ ਦੀ ਅਮਾਨਤ ਨੂੰ ਖੋਹ ਲੈਣਾ ਇਹ ਕੋਈ ਦਿਆਨਤਦਾਰੀ ਨਹੀਂ। ਜਦੋਂ ਵਾਪਸ ਸੰਗਤ ਨੇ ਦੱਸਿਆ, ਮਹਾਰਾਜ ਨੇ ਕਿਹਾ ਕੋਈ ਗੱਲ ਨਹੀਂ, ਘੋੜੇ ਨੇ ਗੁਰੂ ਨਾਨਕ ਦੇ, ਜੇ ਤਾਂ ਗੁਰੂ ਨਾਨਕ ਦੇ ਹੋਏ ਤੇ ਉਹਨਾਂ ਦੇ ਘਰੇ ਪਹੁੰਚ ਜਾਣਗੇ, ਤੇ ਨਹੀਂ ਤੇ ਫਿਰ ਸਰਕਾਰ ਦੇ ਕਿੱਲੇ ਉੱਤੇ, ਲਾਹੌਰ ਦੇ ਕਿਲ੍ਹੇ ਵਿੱਚ ਤਾਂ ਬੱਝੇ ਹੀ ਹੋਏ ਹੈ। ਬਾਬਾ ਬਿਧੀ ਚੰਦ ਜੀ ਗਏ, ਸਤਿਗੁਰੂ ਦੀ ਆਗਿਆ ਪਾ ਕੇ ਦੋਵੇਂ ਘੋੜੇ ਲੈ ਆਏ। ਜਿਹੜੀ ਸਰਕਾਰ ਸੀ ਉਹਦੀਆਂ ਅੱਖਾਂ ਵਿੱਚ ਖੂਨ ਖੌਲ ਆਇਆ। ਉਹ ਕਹਿੰਦੇ ਸਾਧ ਫਕੀਰ ਹੋ ਕੇ ਛੇਵਾਂ ਗੁਰੂ, ਅਜੇ ਕੱਲ੍ਹ ਦੀ ਗੱਲ ਹੈ, ਇਹਦੇ ਪਿਓ ਨੂੰ ਤੱਤੀ ਤਵੀ ਤੇ ਤਪਾ ਕੇ ਮਾਰ ਦਿੱਤਾ ਹੈ ਸਰਕਾਰ ਨੇ, ਅੱਜ ਉਹਦਾ ਮੁੰਡਾ ਨਿਸ਼ਾਨ ਸਾਹਿਬ ਝੁਲਾਉਂਦਾ ਹੈ, ਇਹਨੇ ਅਕਾਲ ਤਖਤ ਬਣਾ ਲਿਆ, ਕਿਲ੍ਹੇ ਉਸਾਰਨੇ ਸ਼ੁਰੂ ਕਰ ਦਿੱਤੇ ਹੈ, ਇਹ ਫੌਜਾਂ ਰੱਖਦਾ ਹੈ। ਸ਼ਰਧਾ ਸੰਗਤ ਸ਼ਰਧਾ ਭਾਵਨਾ ਨਾਲ ਏਡੇ ਏਡੇ ਕੀਮਤੀ ਘੋੜੇ ਇਹਨਾਂ ਨੂੰ ਭੇਟਾ ਕਰਦੇ ਹੈ। ਜਿੰਨੀ ਕੀਮਤ ਦਾ ਘੋੜਾ, ਉਹਦੀ ਕੀਮਤ ਨਾਲੋਂ ਜ਼ਿਆਦਾ ਕਾਠੀਆਂ ਤੇ ਹੀਰੇ ਲਾਲ ਜਵਾਹਰਾਤ ਜੜੇ ਨੇ। ਇਸ ਵਾਸਤੇ ਇਹੋ ਜਿਹੇ ਗੁਰੂ ਦੇ ਨਾਲ ਮੱਥਾ ਲਾਉਣਾ ਚਾਹੀਦਾ ਹੈ। ਲੜਾਈ ਕਰਨੀ ਹੈ, ਸਾਡੇ ਘੋੜੇ ਕੱਢ ਕੇ ਲਗਾਏ ਨੇ ਤੇ ਅਸੀਂ ਖੋਹ ਕੇ ਲਿਆਉਣੇ। ਸਾਧ ਸੰਗਤ, ਅਮਾਨਤ ਗੁਰੂ ਦੀ ਬਾਬਾ ਬਿਧੀ ਚੰਦ ਜੀ ਲੈ, ਕੋਈ ਲੜਾਈ ਵਾਲੀ ਤਾਂ ਗੱਲ ਹੀ ਨਹੀਂ। ਤੇ ਸਰਕਾਰ ਨੇ ਕਿਹਾ ਇਹ ਹੁਣ ਨਮੋਸ਼ੀ ਵਾਲੀ ਗੱਲ ਹੈ, ਗੁਰੂ ਕੋਲੋਂ ਘੋੜੇ ਖੋਹ ਕੇ ਲਿਆਉਣੇ। ਅੱਗੇ ਤਾਂ ਅਸੀਂ ਲੈ ਲਏ ਸੀ ਨਾ ਲਾਹੌਰ ਵਿੱਚੋਂ, ਤੇ ਹੁਣ ਲੜਾਈ ਕਰਕੇ ਲਿਆਉਣੇ। ਸਾਧ ਸੰਗਤ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ, ਖਾਲਸਾ ਜੀ, ਜਿਹੜਾ ਬੰਦਾ ਮੱਝਾਂ, ਗਾਵਾਂ, ਘੋੜਿਆਂ, ਬੌਲਦਾਂ ਤੇ ਬਾਜਾਂ ਬਦਲੇ ਆਪਣੇ ਸ਼ਰੀਕਾਂ ਨਾਲ, ਆਪਣੇ ਗੁਆਂਢੀਆਂ ਨਾਲ ਲੜਦਾ ਫਿਰੇ, ਉਸ ਬੰਦੇ ਨੂੰ ਕਦੇ ਸਿਆਣਾ ਨਾ ਸਮਝੋ। ਸਿਆਣੇ ਉਹ ਹੁੰਦੇ ਨੇ ਜਿਹੜੇ ਲੜਾਈ ਤੋਂ ਬਚਦੇ ਨੇ। ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ, ਜਿਹੜਾ ਬੰਦਾ ਲੜਾਈ ਦਾ ਸ਼ਬਦ ਆਪਣੀ ਜ਼ਬਾਨ ਤੇ ਰੱਖਦਾ ਹੈ ਨਾ, ਉਹ ਬੰਦਾ ਤੇ ਉਹਦੇ ਪਰਿਵਾਰ ਤੇ ਉਹਦੇ ਬੱਚੇ ਕਦੇ ਤਰੱਕੀ ਨਹੀਂ ਕਰ ਸਕਦੇ। ਜਿਹੜੇ ਬੰਦੇ ਨੇ ਆਪਣੀ ਜ਼ਬਾਨ ਤੇ ਲੜਾਈ ਰੱਖੀ ਹੋਈ ਹੈ ਨਾ, ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਲੜਾਈ ਕਿਸੇ ਦੀ ਸਕੀ ਨਹੀਂ, ਇਹ ਆਪਣਾ ਵੀ ਖੂਨ ਪੀਂਦੀ ਹੈ ਤੇ ਦੁਸ਼ਮਣ ਦਾ ਖੂਨ ਵੀ ਪੀਂਦੀ ਹੈ। ਕਈ ਵਾਰ ਕਈ ਬੰਦੇ ਹਉਮੈ ਵਿੱਚ ਆ ਕੇ ਕਹਿ ਦਿੰਦੇ ਹੈ ਵੀ ਫਲਾਣੇ ਬੰਦੇ ਨੇ ਮੈਨੂੰ ਇੱਕ ਵਾਰ ਉੱਚਾ ਨੀਵਾਂ ਬੋਲਿਆ ਹੈ, ਕਿਤੇ ਮੇਰੀ ਦਾੜ੍ਹ ਥੱਲੇ ਆ ਗਿਆ ਨਾ, ਇਹਦੇ ਨਾਲ ਸਿੱਝਣਾ ਹੈ, ਇਹਦੇ ਕੋਲੋਂ ਬਦਲਾ ਲੈਣਾ ਵੀ ਸ਼ਰੀਕਾਂ ਨੂੰ ਕਿਵੇਂ ਮੰਦੇ ਬੋਲ ਬੋਲੀਦੇ, ਇਹਦੇ ਕੋਲੋਂ ਬਦਲਾ ਲੈਣਾ ਹੈ। ਪਰ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ, ਦੁਨੀਆ ਵਾਲਿਓ, ਕਿਸੇ ਕੋਲੋਂ ਬਦਲਾ ਲੈਣ ਤੋਂ ਪਹਿਲਾਂ ਸੋਚ ਲਿਓ ਵੀ ਲੜਾਈ ਕਿਸੇ ਦੀ ਸਕੀ ਨਹੀਂ। ਜਿਹਦੇ ਨਾਲ ਤੁਸੀਂ ਸਿੱਝਣਾ ਹੈ ਨਾ, ਉਹਦਾ ਵੀ ਖੂਨ ਪੀਣਾ ਹੈ ਤੇ ਖੂਨ ਤੁਹਾਡਾ ਵੀ ਡੁੱਲਣਾ ਹੈ। ਇਸ ਵਾਸਤੇ ਉਹ ਬੰਦਾ ਸਿਆਣਾ ਹੈ ਜਿਹੜਾ ਹਮੇਸ਼ਾ ਲੜਾਈ ਤੋਂ ਬਚਦਾ ਰਹੇ। ਕਿਸੇ ਘਰ ਵਿੱਚ ਲੜਾਈ ਪੈ ਜਾਏ, ਕਿਸੇ ਪਿੰਡ, ਇਲਾਕੇ ਜਾਂ ਕੌਮਾਂ ਵਿੱਚ ਲੜਾਈ ਪੈ ਜਾਏ, ਕੌਮਾਂ ਨੂੰ ਤਬਾਹ ਕਰ ਦਿਆ ਕਰਦੀਆਂ ਹਨ ਲੜਾਈਆਂ। ਵਾਹਿਗੁਰੂ ਕਰੇ ਕਦੇ ਵੀ ਕਿਸੇ ਇੱਕ ਬੰਦੇ ਦੀ ਦੂਜੇ ਨਾਲ ਝਗੜਾ ਤੇ ਲੜਾਈ ਨਾ ਹੋਵੇ। ਲੇਕਿਨ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਘੋੜੇ ਖੋਹ ਕੇ ਲਿਆਉਣੇ ਹੈ। ਉਹ ਮਾਲਵੇ ਦੇ ਵਿੱਚ ਨਥਾਣੇ ਦੀ ਢਾਬ ਮਹਾਰਾਜ ਦਾ ਉਹ ਇੱਕ ਢਾਬ ਹੈ, ਉਹਦੇ ਚਾਰ ਚਫੇਰੇ ਮਹਾਰਾਜ ਜੀ ਨੇ ਫੌਜਾਂ ਦਾ ਉਤਾਰਾ ਕੀਤਾ ਹੈ। ਤੇ ਇਹ ਕਾਬਲ ਦਾ ਸੂਬੇਦਾਰ ਲਲਾ ਬੇਗ ਕਹਿੰਦਾ, ਬਾਦਸ਼ਾਹ ਸਲਾਮਤ, ਮੈਨੂੰ ਫੌਜ ਦਿਓ, ਮੈਂ ਛੇਵੇਂ ਗੁਰੂ ਤੇ ਬਿਧੀ ਚੰਦ ਨੂੰ ਬੰਨ੍ਹ ਕੇ ਉਹਨਾਂ ਦੀਆਂ ਮੁਸ਼ਕਾਂ ਤੁਹਾਡੇ ਦਰਬਾਰ ਵਿੱਚ ਪੇਸ਼ ਕਰਾਂਗਾ ਇੱਕ ਹਫ਼ਤੇ ਦੇ ਅੰਦਰ ਅੰਦਰ। ਬਾਦਸ਼ਾਹ ਨੇ ਸਾਧ ਸੰਗਤ 35,000 ਫੌਜ ਦਿੱਤੀ। ਉਸ ਨੇ 5 ਕਮਾਂਡਰ ਬਣਾ ਲਏ। ਇੱਕ ਤਾਂ ਆਪ ਲਲਾ ਬੇਗ ਬਣ ਗਿਆ, ਇੱਕ ਉਹਦਾ ਛੋਟਾ ਭਰਾ ਸੀ, ਉਹਦਾ ਨਾਂ ਸੀ ਕਮਰ ਬੇਗ। ਉਹਦੇ ਦੋ ਭਤੀਜੇ ਸੀ, ਇੱਕ ਦਾ ਨਾਂ ਸੀ ਸਮਸ਼ ਬੇਗ, ਦੂਜੇ ਦਾ ਨਾਂ ਸੀ ਕਾਸਮ ਬੇਗ। ਇੱਕ ਉਸ ਦੀ ਭੈਣ ਦਾ ਲੜਕਾ ਸੀ, ਉਹਦਾ ਨਾਂ ਸੀ ਕਾਬਲੀ ਬੇਗ। ਇਹ ਨਾ ਸਾਰੇ ਘਰ ਦੇ ਮੈਂਬਰ ਹੀ 5 ਕਮਾਂਡਰ ਬਣ ਕੇ 35,000 ਫੌਜ ਲੈ ਕੇ ਤੁਰ ਗਏ। ਇੱਥੇ ਇੱਕ ਗੱਲ ਯਾਦ ਰੱਖਣੀ, ਜਿਹੜਾ ਲੀਡਰ ਆਪਣੇ ਵਰਕਰਾਂ ਨੂੰ, ਆਪਣੇ ਸੰਗੀਆਂ ਸਾਥੀਆਂ ਦੇ ਸਤਿਕਾਰ ਨੂੰ, ਅੱਖੋਂ ਪਰੋਖੇ ਕਰ ਦਵੇ, ਛਿੱਕੇ ਉੱਤੇ ਟੰਗ ਦਵੇ, ਆਪਣੇ ਭਰਾ, ਭਤੀਜੇ, ਭਾਣਜੇ ਆਪਣਾ ਕੋੜਮਾ ਪਾਲਣਾ ਸ਼ੁਰੂ ਕਰ ਦਵੇ। ਭਰਾਓ, ਯਾਦ ਰੱਖਿਓ, ਇਸ ਤਰ੍ਹਾਂ ਦਾ ਬੰਦਾ ਦੁਨੀਆ ਦੀ ਦੌੜ ਵਿੱਚ ਪਛੜ ਕੇ ਸਿਫਰ ਹੋ ਜਾਇਆ ਕਰਦਾ ਹੈ। ਜਿਹੜਾ ਬੰਦਾ ਤਾਕਤ ਦੇ ਵੇਲੇ ਆਪਣਾ ਕੋੜਮਾ ਹੀ ਅੱਗੇ ਰੱਖ ਲਵੇ, ਮੇਰਾ ਪੁੱਤ ਵੀ ਫਲਾਣਾ ਬਣ ਜਾਵੇ, ਮੇਰਾ ਭਾਣਜਾ ਵੀ, ਮੇਰਾ ਜਵਾਈ ਵੀ ਅੱਗੇ ਲੱਗ ਜਾਏ, ਉਹ ਬੰਦੇ ਕਦੇ ਤਰੱਕੀਆਂ ਨਹੀਂ ਕਰਦੇ। ਉਹ ਦੁਨੀਆ ਦੀ ਦੌੜ ਵਿੱਚ ਪਛੜ ਕੇ ਜ਼ੀਰੋ ਬਣ ਜਾਇਆ ਕਰਦੇ, ਉਹਨਾਂ ਦਾ ਕੋਈ ਨਾਮ ਤੱਕ ਲੈ ਕੇ ਖੁਸ਼ ਨਹੀਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਗ੍ਰਿਫਤਾਰ ਕਰਨ ਵਾਸਤੇ ਇੱਕ ਦੋ ਸਕੇ ਭਰਾ, ਦੋ ਭਤੀਜੇ, ਇੱਕ ਭੈਣ ਦਾ ਲੜਕਾ, ਭਾਣਜਾ ਲੈ ਕੇ 35,000 ਫੌਜ ਲੈ ਕੇ ਅੱਲਾਹੁ ਅਕਬਰ ਯਾ ਅਲੀ ਦੇ ਨਾਰੇ ਲੱਗੇ। ਮਹਾਰਾਜ ਨੂੰ ਨਥਾਣੇ ਦੀ ਢਾਬ ਉੱਤੇ ਜਾ ਘੇਰਾ ਪਾਇਆ। ਮਹਾਰਾਜ ਜੀ ਦੀ CID report ਲਿਆਉਣ ਲੱਗੇ। ਜਦੋਂ CID reporter ਗਿਆ ਤੇ ਉਸਨੇ ਦੱਸਿਆ, ਕਹਿੰਦਾ ਸੂਬੇਦਾਰ ਸਾਹਿਬ, ਤੁਸੀਂ ਨਹੀਂ ਜਿੱਤ ਸਕਦੇ ਛੇਵੇਂ ਪਾਤਸ਼ਾਹ ਨੂੰ। ਉਹ ਕਹਿੰਦਾ ਕਿਉਂ? ਉਹ ਕਹਿੰਦਾ ਸੂਰਬੀਰ ਬਹਾਦਰ ਜਿੰਨਾ ਵੀ ਪੰਜਾਬ ਹੈ, ਪੰਜਾਬ ਦੇ ਪਿੰਡਾਂ ਦੇ ਜਿੰਨੇ ਜੱਟ ਨੇ, ਉਹਨਾਂ ਦੀਆਂ ਸਾਰੀਆਂ ਗੋਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੀ ਫੌਜ ਵਿੱਚ ਭਰਤੀ ਕੀਤੀਆਂ ਹੋਈਆਂ ਨੇ। ਲਲਾ ਬੇਗ ਕਹਿੰਦਾ ਉਹ ਹਸਨ ਖਾਂ, ਗੋਤਾਂ ਦਾ ਕੀ ਮਤਲਬ ਹੁੰਦਾ ਹੈ? ਉਹ ਕਹਿੰਦਾ ਮੈਂ ਦੱਸਦਾ ਹਾਂ ਤੁਹਾਨੂੰ, ਚਾਹਲ ਔਰ ਚੀਮੇ, ਭੰਗੂ ਛੀਨੇ, ਸੇਖੋਂ ਸ਼ੇਰਗਿੱਲ, ਢੀਂਡਸੇ ਦੁਸਾਂਝ, ਰਾਏ ਔਲਖ ਅਟਵਾਲ ਨੇ, ਕਲਸੀ ਕੰਬੋਜ ਸੈਣੀ ਜਸਵ ਕਸ਼ਪ ਰਾਜੇ, ਮੌੜ ਅਤੇ ਮਾਨ ਕੰਗ ਵਿਰਕ ਧਾਲੀਵਾਲ ਨੇ, ਸਮਰੇ ਰੰਧਾਵੇ ਸਿੱਧੂ ਸੰਧੂ ਸਿੱਧੂ ਤੇ ਭੁੱਲਰ ਢਿੱਲੋਂ, ਬਾਜਵੇ ਦਿਓਲ ਕਰੀ ਜਾਂਦੇ ਕਮਾਲ ਨੇ, ਨੂਰ ਜੈਸੇ ਢਾਡੀ ਸੰਘੇ ਢੇਸੀ ਤੇ ਤਮਾਮ ਹੋਰ, ਸੋਢੀ ਬੇਦੀ ਭੱਲੇ ਤੇ ਤਰੇਨ ਗਰੇਵਾਲ ਨੇ। ਇਹ ਫੌਜਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ। ਜਦੋਂ ਇਹ ਵਡਿਆਈ ਸੁਣੀ, ਉਹ ਕਹਿੰਦਾ ਉਹ ਸਿਪਾਹੀਓ ਮਾਰ ਮਾਰ ਚਾਬਕਾਂ ਦੀ ਚਮੜੀ ਉਧੇੜ ਦਿਓ। ਉਹ ਕਹਿੰਦਾ ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਦੁਸ਼ਮਣ ਦੀ ਵਡਿਆਈ ਕਰਦਾ ਹੈ। ਸਾਧ ਸੰਗਤ ਯਾਦ ਰੱਖਣਾ, ਜਿਹੜੇ ਕਮੀਨਗੀ ਭਰੇ ਲੋਕ ਹੋਣ ਉਹ ਆਪਣੇ ਦੁਸ਼ਮਣਾਂ ਦੀ ਵਡਿਆਈ ਸੁਣ ਕੇ ਸਹਾਰ ਨਹੀਂ ਸਕਦੇ। ਜਦੋਂ ਕੁੱਟਿਆ ਮਾਰਿਆ ਤੇ ਉਸ ਨੂੰ ਬਾਹਰ ਕੱਢ ਦਿੱਤਾ ਫੌਜਾਂ ਵਿੱਚੋਂ CID reporter ਨੂੰ। ਉਹ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਫਿਰ ਦੁਸ਼ਮਣਾਂ ਦੇ ਭੇਤ ਦੇਣ ਲੱਗਾ। ਜਦੋਂ ਜੰਗ ਦੀ ਸ਼ੁਰੂਆਤ ਹੋਈ, ਉਸ ਟਾਈਮ ਤੇ ਲਲਾ ਬੇਗ ਨੇ ਆਪਣੇ ਛੋਟੇ ਭਰਾ ਕਮਰ ਬੇਗ ਨੂੰ 7000 ਸੈਨਾ ਦੇ ਕੇ ਗੁਰੂ ਤੇ ਹਮਲਾ ਕਰਨ ਵਾਸਤੇ ਭੇਜਿਆ। ਤੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਵੀ ਜਵਾਨੋ, ਦੁਸ਼ਮਣਾਂ ਦਾ ਮੁਕਾਬਲਾ ਕਰਨ ਵਾਸਤੇ ਕਿਹੜਾ ਜਵਾਨ ਜਾਏਗਾ? ਇੱਕ ਮਾਲਵੇ ਦਾ ਸਰਦਾਰ ਹੈ ਭਾਈ ਰਾਏ ਜੋਧ। ਕਹਿੰਦਾ ਸੱਚੇ ਪਾਤਸ਼ਾਹ ਦਾਸ ਨੂੰ ਹੁਕਮ ਕਰੋ, ਆਪ ਜੀ ਦੀ ਅਸ਼ੀਰਵਾਦ ਦਾ ਸਦਕਾ ਮੈਦਾਨੇ ਜੰਗ ਵਿੱਚ ਮੈਂ ਜਾਵਾਂਗਾ। ਗੁਰੂ ਦੀ ਆਗਿਆ ਪਾ ਕੇ ਰਾਏ ਜੋਧ ਜੀ ਕਹੇ, ਜਦੋਂ ਆਹਮੋ ਸਾਹਮਣੇ ਇੱਕ ਦੂਜੇ ਦੇ ਹੋਏ, ਦਲਾਂ ਦੇ ਦਲ ਆਹਮੋ ਸਾਹਮਣੇ ਜੁੱਟ ਪਏ, ਲਹੂ ਨਾਲ ਸੂਰਮੇ ਖੇਡਦੇ ਹੋਲੀਆਂ, ਪੱਕੀਆਂ ਖੇਤੀਆਂ ਤੇ ਗੜਾ ਵਸਦਾ, ਇਸ ਤਰ੍ਹਾਂ ਦਲਾਂ ਤੇ ਵਰਦੀਆਂ ਗੋਲੀਆਂ, ਉੱਡਦੇ ਆਉਂਦੇ ਸ਼ੂਕਦੇ ਸੱਪ ਜੋ ਗਰੁੜ ਭਗਵਾਨ ਜੀ, ਟੁੱਕ ਟੁੱਕ ਸੁੱਟਦੇ ਵੈਰੀਆਂ ਦੇ ਆਉਂਦੇ ਤੀਰ, ਅੱਧ ਚੋਂ ਕੱਟ ਸੁੱਟਦੀ ਤੇਗ ਗੁਰਦੇਵ ਦੀ। ਮਹਾਰਾਜ ਦੀ ਬਖਸ਼ੀ ਹੋਈ ਸ਼ਮਸ਼ੀਰ ਦੁਸ਼ਮਣ ਦੇ ਆਹੂ ਲਾਹ ਰਹੀ ਸੀ। ਆਖਿਰ ਭਾਈ ਰਾਏ ਜੋਧ ਨੇ ਐਸਾ ਭਰਵਾਂ ਵਾਰ ਕੀਤਾ, ਕਮਰ ਬੇਗ ਨੂੰ ਅਗਲੀ ਦੁਨੀਆ ਵੱਲ ਤੋਰ ਦਿੱਤਾ। ਜਦੋਂ ਕਮਰ ਬੇਗ ਰਾਏ ਜੋਧ ਦੇ ਹੱਥੋਂ ਸ਼ਹੀਦ ਹੋ ਗਿਆ, ਤੁਰ ਗਿਆ ਅਗਲੀ ਦੁਨੀਆ ਨੂੰ।
ਇੱਕ ਇਹਦਾ ਬੇਟਾ ਸੀ, ਉਹਦਾ ਨਾਂ ਸੀ ਸ਼ਮਸ਼ ਬੇਗ, ਉਹ ਬੜਾ ਹੰਕਾਰੀ ਸੀ। ਜਦੋਂ ਪੁੱਤ ਨੇ ਪਿਓ ਮਰਿਆ ਤੱਕਿਆ, ਘੋੜਾ ਦੌੜਾ ਕੇ ਅੱਗੇ ਆ ਗਿਆ। ਤੇ ਜਦੋਂ ਅੱਗੇ ਆਇਆ ਨਾ, ਗੁਰੂ ਹਰਗੋਬਿੰਦ ਸਾਹਿਬ ਨੇ ਬਾਬੇ ਬਿਧੀ ਚੰਦ ਨੂੰ ਭੇਜ ਦਿੱਤਾ। ਉਸ ਟਾਈਮ ਤੇ ਜਦੋਂ ਬਾਬਾ ਬਿਧੀ ਚੰਦ ਦੀ ਸ਼ਮਸ਼ ਬੇਗ ਦੇ ਮੁਕਾਬਲੇ ਉੱਤੇ ਆਇਆ ਨਾ, ਉਸ ਟਾਈਮ ਤੇ ਸ਼ਮਸ਼ ਬੇਗ ਨੇ ਮਿਹਣਾ ਮਾਰਿਆ, ਕਹਿੰਦਾ, ਉਹ ਬਿਧੀ ਚੰਦਾ, ਯਾਦ ਰੱਖ, ਇਹ ਕੋਈ ਗੁਮਟਾਲੇ ਦੀ, ਅੰਮ੍ਰਿਤਸਰ ਦਾ ਗੁਮਟਾਲਾ ਨਹੀਂ, ਤੁਸੀਂ ਸਰਕਾਰ ਦਾ ਬਾਜ ਖੋਹ ਕੇ ਮੁੜ ਕੇ ਲੜਾਈਆਂ ਕਰੋਗੇ। ਇਹ ਕੋਈ ਪੱਟੀ ਸ਼ਹਿਰ ਨਹੀਂ, ਬੁਰਕਾ ਪਾ ਕੇ ਤੂੰ ਦੁਸ਼ਾਲੇ ਗੁਰੂ ਦੇ ਕੱਢ ਕੇ ਲੈ ਜਾਏਗਾ। ਇਹ ਲਾਹੌਰ ਦਾ ਸ਼ਾਹੀ ਕਿਲ੍ਹਾ ਨਹੀਂ, ਤੂੰ ਦੋ ਘੋੜੇ ਉਧਾਰ ਕੇ ਲੈ ਜਾਏਗਾ। ਇਹ ਮਰਦਾਂ ਦਾ ਸ਼ਾਹ ਸਵਾਰ ਪਿੜ ਹੈ, ਇੱਥੇ ਛਾਤੀ ਵਿੱਚ ਮਾਰੀਆਂ ਤੇ ਹਿੱਕ ਵਿੱਚ ਖਾਣੀਆਂ ਪੈਣਗੀਆਂ, ਜਰਾ ਤਗੜਾ ਹੋ। ਜਦੋਂ ਲਲਕਾਰ ਮਾਰੀ, ਇਹ ਕਹਿ ਕੇ ਤੀਰਾਂ ਦੀ ਝੜੀ ਲਾ ਦਿੱਤੀ ਸ਼ਮਸ਼ ਬੇਗ ਨੇ। ਜਦੋਂ ਬਾਬਾ ਬਿਧੀ ਚੰਦ ਜੀ ਨੇ ਅੱਗੋਂ ਵਾਰ ਕੀਤਾ, ਧਰਤੀ ਉੱਤੇ ਇਸ ਨੂੰ ਲੁਟਾ ਦਿੱਤਾ। ਜਦੋਂ ਸ਼ਮਸ਼ ਬੇਗ ਬਾਬਾ ਬਿਧੀ ਚੰਦ ਦੇ ਹੱਥੋਂ ਖਤਮ ਹੋ ਗਿਆ, ਅਗਲੀ ਦੁਨੀਆ ਨੂੰ ਤੁਰ ਗਿਆ। ਇਹਦਾ ਛੋਟਾ ਭਰਾ ਨੇੜੇ ਖੜਾ ਸੀ, ਉਹਦਾ ਨਾਂ ਸੀ ਕਾਸਮ ਬੇਗ। ਜਦੋਂ ਕਾਸਮ ਬੇਗ ਦੀਆਂ ਅੱਖੀਆਂ ਦੇ ਸਾਹਮਣੇ ਪਿਓ ਵੀ ਮਰ ਗਿਆ ਤੇ ਪੁੱਤ ਭਰਾ ਵੀ ਵੱਡਾ ਮਰ ਗਿਆ। ਇੱਥੇ ਇੱਕ ਗੱਲ ਫਿਰ ਯਾਦ ਰੱਖਿਓ, ਤੁਸੀਂ ਸਿਆਣੇ ਬੈਠੇ ਹੋ, ਲੜਾਈ ਕਿਸੇ ਦੀ ਸਕੀ ਨਹੀਂ। ਜਿਹੜੇ ਕਹਿੰਦੇ ਸੀ ਗੁਰੂ ਨੂੰ ਬੰਨ੍ਹ ਕੇ ਲਿਆਉਣਾ ਹੈ, ਪਿਓ ਪੁੱਤ ਦੋਵੇਂ ਅਗਲੀ ਦੁਨੀਆ ਨੂੰ ਤੁਰ ਗਏ। ਜਿਹੜਾ ਛੋਟਾ ਪੁੱਤਰ ਸੀ, ਉਹ ਆਪਣੇ ਪਿਓ ਤੇ ਭਰਾ ਦੀ ਲਾਸ਼ ਕੋਲ ਖਲੋ ਕੇ ਬਾਬੇ ਬਿਧੀ ਚੰਦ ਨੂੰ ਖਤਮ ਕਰਨ ਵਾਸਤੇ ਜਿਵੇਂ ਸਹੁੰ ਖਾਂਦਾ ਹੈ। ਸੁਣਿਓ ਜਰਾ ਉਸ ਵੇਲੇ ਦੀ ਵਾਰ ਤੁਹਾਡੀ ਸੇਵਾ ਵਿੱਚ ਹੈ।